ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਹੀ ਹੋਵੋਗੇ। ਤੇ ਅੱਜ ਅਸੀਂ ਲੱਗੇ ਸੀਗੇ ਕਿਚਨ ਦਾ ਥੋੜ੍ਹਾ ਜਿਹਾ ਕੰਮ ਕਰਾਉਣ। ਮੈਟ ਲਿਆਂਦਾ ਸੀਗਾ, ਸਲੈਬ ਤੇ ਲਾਉਣਾ ਵਾ ਤੇ ਆਹ ਫਰੰਟ ਵਾਲੀ ਕੰਧ ਤੇ ਲਾਉਣਾ ਸੀਗਾ। ਤੇ ਮੈਂ ਮਿਣ ਕੇ ਲੈ ਕੇ ਗਿਆ ਸੀ ਆਪਣੇ ਵੱਲੋਂ ਪੂਰਾ, ਪਰ ਫਿਰ ਵੀ ਥੋੜ੍ਹਾ ਜਿਹਾ 19-21 ਦਾ ਫਰਕ ਰਹਿ ਹੀ ਗਿਆ, ਥੋੜ੍ਹਾ ਜਿਹਾ ਘਟ ਗਿਆ ਵਾ। ਤੇ ਹੁਣ ਇੰਜ ਕਰਦੇ ਆ ਕਿ ਫਰੰਟ ਫਰੰਟ ਤੇ ਲਾ ਦਿੰਦੇ ਆ ਤੇ ਬਾਕੀ ਜਿਹੜਾ ਥੋੜ੍ਹਾ ਰਹਿ ਗਿਆ ਉਹ ਫਿਰ ਮੈਂ ਹੁਣ ਅਗਲੇ ਸੰਡੇ ਜਾਊਂਗਾ ਬਟਾਲੇ ਤੇ ਉਦੋਂ ਲਿਆ ਕੇ ਫਿਰ ਲਾ ਦਾਂਗੇ ਬਾਕੀ।
ਸਾਡੇ ਮਿਸਤਰੀ ਸਾਹਿਬ ਲੱਗੇ ਆਪਣੇ ਕੰਮ ਤੇ।
ਮਿਸਤਰੀ ਸਾਹਿਬ ਤਾਂ ਕਹਿੰਦੇ ਕਿ ਰਾਤ ਮੈਂ ਕੰਮ ਕਰਨਾ ਛੱਡਿਆ ਵਾ, ਪਰ ਕਹਿੰਦਾ ਕਿ ਤੂੰ ਰਾਤ ਨੂੰ ਸਾਡੇ ਦਵਾਈ ਦਾਰੂ ਦੇਣ ਆਉਣਾ ਵਾ, ਇਸ ਕਰਕੇ ਤੈਨੂੰ ਨਾਂਹ ਨਹੀਂ ਕੀਤੀ ਗਈ, ਤੇ ਇਸ ਕਰਕੇ ਉਹ ਵੀ ਆ ਗਏ।
ਉਹਦਾ ਅੱਜ ਟਾਈਮ ਹੁਣ ਪਤਾ ਨਹੀਂ ਕਿੰਨਾ ਹੋਇਆ ਵਾ।
9 ਵੱਜ ਗਏ ਆ।
9 ਵੱਜ ਗਏ, ਰਾਤ ਦੇ 9 ਵਜੇ। ਵੇਖ ਲਓ, ਬਾਹਰ ਐ ਪੂਰਾ ਹਨੇਰ ਗੁੱਪ ਹੋਇਆ ਪਿਆ ਵਾ। ਸਾਡੇ ਘਰ ਇਸ ਟਾਈਮ ਮਿਸਤਰੀ ਲੱਗੇ।
Poonam ਤੇ ਕਹਿਣ ਡਈ ਸੀ ਆਪ ਹੀ ਲਾ ਲਈਏ, ਤੇ ਮੈਂ ਆਪ ਲੱਗਣਾ ਵਾ। ਤੇ ਫਿਰ ਮੁੜ ਕੇ ਜੇ ਅਸੀਂ ਆਪ ਲਾਉਂਦੇ ਤੇ ਫਿਰ ਸਾਡੇ ਕੋਲ ਬਬਲ ਬੁਬਲ ਜਿਹੇ ਰਹਿ ਜਾਣੇ ਸੀ ਵਿੱਚ ਤੇ ਸਹੀ ਤਰੀਕੇ ਨਾਲ ਲੱਗਣਾ ਨਹੀਂ। ਤੇ ਮੈਂ ਚਲੋ ਮਿਸਤਰੀ ਸਾਹਿਬ ਨੂੰ ਬੁਲਾਉਂਦੇ ਆ ਤੇ ਉਹਨਾਂ ਕੋਲ ਹੀ ਲਵਾਉਂਦੇ ਆ।
ਮਿਸਤਰੀ ਦੀ ਵਾਈਫ ਦਾ ਫੋਨ ਆ।
ਥੋੜ੍ਹਾ ਮੇਰਾ ਵੇਲਾ ਕੱਢ ਦਿੰਦੇ, ਮੇਰਾ ਹੀ ਕੱਢਣ ਡਏ ਹੋ। ਰਹੂਗਾ ਉਹਦਾ ਸਲੋਸ਼ਨ ਨਾਲ ਸਹੀ ਫਿਰ ਕਿ ਫੈਵੀਕੋਲ ਨਾਲ ਚਿਪਕ ਜਾਏਗਾ? ਸਲੋਸ਼ਨ ਨਾਲ ਹੀ।
ਕੰਧ ਤੇ ਲਾਉਣਾ, ਫਰਸ਼ ਤੇ?
ਕੰਧ ਤੇ। ਉਹ ਕਿਚਨ ਦੀ ਕੰਧ ਜਿਹੀ ਬੜੀ ਖਰਾਬ ਜਿਹੀ ਹੋਈ ਆ, ਮੈਂ ਉੱਤੇ ਲਾ ਦਿੰਦੇ ਆ।
ਇੰਨਾ ਬਾਹਰ ਹਨੇਰਾ ਵਾ ਤੇ ਅਸੀਂ ਅੱਧੀ ਰਾਤ ਕੰਮ ਛੋ ਕੇ ਬਹਿ ਗਏ ਆਂ। ਹਾਲਾਂਕਿ ਅਜੇ ਅਸੀਂ ਰੋਟੀ ਬਣਾਉਣੀ ਆ, ਰਾਤ ਦੇ 9 ਵੱਜ ਗਏ ਆ, ਅਜੇ ਰੋਟੀ ਬਣਾਉਣੀ ਆ।
ਜਿੰਨਾ ਮੈਂ ਲੇਟ ਆਇਆ ਸੀ, ਤੁਸੀਂ ਲਾਉਣਾ ਸੀ, ਤੁਸੀਂ ਥੋੜ੍ਹਾ ਪਹਿਲੇ।
ਉਹ ਅੱਜ ਉਧਰੋਂ ਵੀ ਲੇਟ ਆਏ ਨਾ।
ਅਸੀਂ ਲੇਟ ਆਏ ਤੇ ਆਪਣੇ ਕੱਪੜੇ ਕੁਪੜੇ ਸਾਡੇ ਜੋੜਨ ਵਾਲੇ ਸੀ, ਉਹ ਜੋੜਨ ਲੱਗ ਪਏ, ਇੰਨੇ ਚਿਰ ਨੂੰ ਟਾਈਮ ਹੋ ਗਿਆ।
ਮੈਂ ਅੰਮ੍ਰਿਤਸਰ ਗਿਆ ਸੀ ਨਾ ਅੱਜ।
ਜਦੋਂ ਤੁਸੀਂ ਮੈਨੂੰ ਫੋਨ ਕੀਤਾ।
ਮੈਂ ਲੱਗੀ ਸੀ ਰੋਟੀ ਪਾਣੀ ਕਰਨ ਤੇ ਗੁਆਂਢੀ ਬੀਬੀ ਆ ਕੇ ਬਹਿ ਗਈ ਤੁਹਾਡੇ ਸਾਹਮਣੇ। ਇਹ ਸ਼ਹਿਰ ਚਲ ਗਏ ਉਹ, ਨਹੀਂ ਤੇ ਮੈਂ ਕਰ ਲੈਣਾ ਸੀ ਓਨੇ ਚਿਰ ਨੂੰ। ਆਹ ਮੁੰਡਾ।
ਸਲੋਸ਼ਨ ਲੱਗੇ ਆਪਾਂ ਹੁਣ ਲਾਉਣ। ਏਦਾਂ ਸਲੋਸ਼ਨ ਲਾ ਕੇ ਤੇ ਫਿਰ ਲੱਗਣਾ ਏ ਦੀਵਾਰ ਦੇ ਨਾਲ। ਸਲੋਸ਼ਨ ਤੇਜ਼ ਬੜਾ ਨਾ, ਸਮੈਲ ਜਿਹੀ ਬੜੀ ਆਉਣ ਡਈ ਨਾ।
ਹੋਰ ਵੀ ਲਾਇਆ ਕਿਤੇ ਮਿਸਤਰੀ ਸਾਹਿਬ ਕਿ ਜਾਂ?
ਨਹੀਂ, ਪਹਿਲੇ ਵੀ ਤੁਹਾਡੇ ਲਾਇਆ ਹੈਗਾ।
ਉਹ ਤੋਂ ਬਾਅਦ ਮੁੜ ਕੇ ਨਹੀਂ ਲਾਇਆ ਕਿਤੇ ਵੀ?
ਨਹੀਂ, ਉਸ ਤੋਂ ਬਾਅਦ ਲਾਇਆ।
ਤੁਹਾਡਾ ਕੰਮ ਫਿਰ ਜ਼ਿਆਦਾ ਦੂਸਰਾ ਹੀ ਹੈ ਨਾ, ਅਲਮਾਰੀਆਂ ਲਮੂਰੀਆਂ ਬਣਾਉਂਦੇ ਤੁਸੀਂ, ਹਨਾ?
ਇਹਦਾ ਨਸ਼ਾ ਵੀ ਹੋ ਜਾਂਦਾ ਜੀ।
ਹਾਂ।
ਇਹ ਚੜ੍ਹ ਜਾਂਦਾ ਭੈਣ ਜੀ।
ਸਮੈਲ ਜਿਹੀ ਮਾਰਦਾ ਹਨਾ?
ਉਹਦਾ ਚੜ੍ਹ ਗਿਆ ਸੀ ਪਿਛਲੇ ਸਾਨੂੰ ਕਿ।
ਉਦੋਂ ਵੀ ਗਰਮੀ 'ਚ ਹੀ ਲਾਇਆ ਸੀਗਾ।
ਗਰਮੀ 'ਚ ਲਾਇਆ ਸੀ।
ਹੁਣ ਫੇਰ ਗਰਮੀ 'ਚ ਹੀ ਲਾਉਣ ਡਏ ਆ। ਇੱਕ ਦੀਵਾਰ ਨੂੰ ਹੀ ਲੱਗਾ ਵਾ, ਸਲੂਸ਼ਨ ਸਾਡਾ ਖਤਮ ਹੋ ਗਿਆ ਵਾ। ਜਿੱਥੋਂ ਲਿਆਂਦਾ ਸੀ ਮੈਟ, ਉਹ ਕਹਿੰਦੇ ਸੀਗੇ ਕਿ ਅੱਧਾ ਕਿਲੋ ਦੇ ਨਾਲ ਹੀ ਲੱਗ ਜਾਣਾ ਵਾ, ਤੇ ਪਰ ਅੱਧਾ ਕਿਲੋ ਤੇ ਇੱਕ ਕੰਧ ਨੂੰ ਹੀ ਲੱਗ ਗਿਆ। ਹੁਣ ਬਾਕੀ ਕੰਮ ਜਿਹੜਾ ਸਵੇਰੇ ਕਰਾਂਗੇ, ਸਲੂਸ਼ਨ ਹੋਰ ਲਿਆਉਣਾ ਪੈਣਾ ਵਾ। ਕੰਧ ਨੂੰ ਤੇ ਚੱਲ ਲੱਗ ਗਿਆ ਵਾ, ਸਲੈਬ ਰਹਿ ਗਈ ਆ ਬਸ ਸਾਡੀ ਇਕੱਲੀ। ਸਲੈਬ ਵਾਸਤੇ ਹੁਣ ਫਿਰ ਕੱਲ੍ਹ ਨੂੰ ਲਿਆਵਾਂਗੇ। ਹੁਣ ਹਨੇਰਾ ਹੋਇਆ, ਹੁਣ ਇਸ ਟਾਈਮ ਤੇ ਮਿਲਣਾ ਨਹੀਂ, ਸਵੇਰੇ ਲਿਆਵਾਂਗੇ ਤੇ ਫਿਰ ਕੱਲ੍ਹ ਨੂੰ ਇਸੇ ਟਾਈਮ ਹੀ ਫਿਰ ਮਿਸਤਰੀ ਸਾਹਿਬ ਨੂੰ ਬੁਲਾ ਕੇ ਤੇ ਬਾਕੀ ਰਹਿੰਦਾ ਕੰਮ ਕੱਲ੍ਹ ਨੂੰ ਕਰਾਂਗੇ। ਹਾਂਜੀ, ਲੱਗੇ ਹੋ ਮਿਸਤਰੀ ਸਾਹਿਬ?
ਹਾਂਜੀ ਹਾਂਜੀ, ਲੱਗੇ ਜੀ।
ਸਲੈਬ ਦਾ ਹੋ ਗਿਆ ਆਪਣਾ ਕੰਮ?
ਹਾਂਜੀ ਹਾਂਜੀ, ਆਹ ਰਹਿ ਗਿਆ ਥੋੜ੍ਹਾ ਜਿਹਾ ਇੱਧਰ।
ਬਸ ਉਹ ਰਹਿ ਗਿਆ ਥੋੜ੍ਹਾ ਜਿਹਾ ਕੋਨਾ ਜਿਹਾ, ਤੇ ਕੁਝ ਆਹ ਰਹਿ ਗਿਆ ਥੋੜ੍ਹਾ ਜਿਹਾ ਇੱਥੇ ਸਾਈਡਾਂ ਤੇ। ਮੇਰਾ ਇਰਾਦਾ ਡਿਜ਼ਾਈਨ ਜਿਹਾ ਪਾ ਦਈਏ ਸਾਈਡਾਂ ਤੇ, ਆਹ ਸਲੈਬ ਵਾਲਾ ਹੀ ਲਾ ਦਾਂਗੇ ਤੇ ਫਰੰਟ ਤੇ ਅਸੀਂ ਆਹ ਵਾਲਾ ਲਾਤਾ ਵਾ। ਚਲੋ ਬਾਕੀ ਫਾਈਨਲ ਲੁੱਕ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਆਹ ਜੇ ਫਾਈਨਲ ਲੁੱਕ। ਸਾਰੇ ਜਾਣੇ ਦੱਸਿਓ ਫਿਰ ਕਿੱਦਾਂ ਦਾ ਲੱਗਾ।